ਡਾਕਟਰ ਸਾਹਿਬ, ਸਿਟੀ ਹਾਰਟ ਵੈਲਫੇਅਰ ਸੋਸਾਇਟੀ ਸਾਵਣ ਦੇ ਮਹੀਨੇ ਵਿੱਚ ਮੈਡੀਕਲ ਕੈਂਪ ਲਗਾਉਂਦੀ ਹੈ ਹਰ ਸਾਲ, ਤੇ ਕਦੋਂ ਕੈਂਪ ਲੱਗਣਾ ਹੈਗਾ, ਕੀ ਟਾਈਮਿੰਗ ਰਹੂਗੀ ਜੀ ਉਹਦੀ?
ਸ਼ਰਮਾ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮਤਲਬ ਵੀ ਇਸ ਕਾਬਲ ਸਮਝਿਆ ਕਿ ਅਸੀਂ ਮਤਲਬ ਤੁਹਾਡੇ ਨਾਲ ਬਾਈਟ ਕਰ ਸਕੀਏ। ਦੂਜੇ ਨੰਬਰ ਦੇ ਉੱਤੇ ਸਾਰੀਆਂ ਸੰਗਤਾਂ ਨੂੰ ਜੈ ਮਾਤਾ ਦੀ। ਸ਼ਰਮਾ ਜੀ, ਅਸੀਂ 25 ਜੁਲਾਈ ਤੋਂ ਲੈ ਕੇ ਤੇ 1 ਅਗਸਤ ਤੱਕ ਇਹ ਕੈਂਪ ਆਰਗੇਨਾਈਜ਼ ਕਰ ਰਹੇ ਹਾਂ। ਪਿਛਲੇ ਅਸੀਂ 30 ਸਾਲ ਤੋਂ, ਇਹ 31ਵਾਂ ਕੈਂਪ ਹੈ ਸਾਡਾ ਜੀ। ਤੇ ਮਹਾਮਾਈ ਦੀ ਕਿਰਪਾ ਦੇ ਨਾਲ ਅਸੀਂ ਮਤਲਬ ਵੀ ਇਹ ਸ਼ਾਮੀ 4 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਡੇਲੀ ਲਗਾਇਆ ਕਰਾਂਗੇ।
ਡਾਕਟਰ ਸਾਹਿਬ, ਕੈਂਪ ਦੇ ਵਿੱਚ ਕੀ ਕੀ ਸੁਵਿਧਾ ਹੈਗੀ ਜੀ?
ਸ਼ਰਮਾ ਜੀ, ਫਸਟ ਏਡ ਦੀ ਸਾਰੀ ਸੁਵਿਧਾ ਹੈਗੀ ਆ। ਸਾਡੇ ਕੋਲ ਤਿੰਨ ਐਂਬੂਲੈਂਸਸ ਹੁੰਦੀਆਂ, ਜਿਹੜੀਆਂ ਕਿ ਮਤਲਬ 24 ਆਵਰ ਲਈ ਅਵੇਲੇਬਲ ਹੁੰਦੀਆਂ। ਅਸੀਂ ਜਿੰਨੇ ਵੀ ਉੱਪਰ ਲੰਗਰ ਲੱਗੇ ਹੁੰਦੇ ਆ, ਸਾਰਿਆਂ ਨੂੰ ਮੰਗੂਵਾਲ ਤੱਕ ਮਤਲਬ ਵੀ ਆਪਣਾ ਨੰਬਰ ਦੇ ਕੇ ਆਉਂਦੇ ਆ ਵੀ ਪਰਮਾਤਮਾ ਨਾ ਕਰੇ ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਘਟੇ ਤੇ ਸਾਨੂੰ ਤੁਸੀਂ ਉਸੇ ਵੇਲੇ ਮਤਲਬ ਇਨਫੋਰਮ ਕਰੋ। ਸਾਡੀ ਐਂਬੂਲੈਂਸ ਜਿਹੜੀ ਹੈਗੀ ਆ, ਉਸੇ ਵੇਲੇ ਮਤਲਬ ਚਲੇ ਜਾਂਦੀ ਹੈਗੀ ਆ ਤੇ ਮਤਲਬ ਵੀ ਜਾ ਕੇ ਮਤਲਬ ਵੀ ਆਪਣੇ ਜਿਹੜੇ ਯਾਤਰੂ ਜੋ ਵੀ ਇੰਜਰਡ ਹੈਗੇ ਆ, ਉਹਨਾਂ ਨੂੰ ਅਸੀਂ ਲਿਆ ਕੇ ਸਿਵਲ ਹਸਪੀਟਲ ਦੇ ਵਿੱਚ ਮਤਲਬ ਵੀ ਉਹਨਾਂ ਨੂੰ ਜਾਂ ਜਿੱਥੇ ਵੀ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਜਾਂ ਪੇਸ਼ੈਂਟ ਕਹਿੰਦਾ ਵੀ ਮੈਂ ਕਿਸੇ ਪ੍ਰਾਈਵੇਟ ਹਸਪੀਟਲ ਜਾਣਾ, ਤੇ ਅਸੀਂ ਉਹਨਾਂ ਨੂੰ ਉੱਥੇ ਡ੍ਰੌਪ ਕਰ ਦਿੰਦੇ ਹਾਂ।
ਤੇ ਦਵਾਈ ਵਗੈਰਾ ਫ੍ਰੀ ਹੁੰਦੀ ਹੈ?
ਹਾਂ, ਸਾਰੀਆਂ ਮਤਲਬ ਵੀ ਜਿਹੜੀਆਂ ਮੈਡੀਸਨਸ ਹੈਗੀਆਂ, ਹਰ ਤਰ੍ਹਾਂ ਦੀ ਮੈਡੀਸਨ ਜਿਹੜੀ ਫਸਟ ਏਡ ਲਈ ਜ਼ਰੂਰਤ ਹੁੰਦੀ ਆ, ਉਹ ਅਸੀਂ ਦਿੰਦੇ ਆ। ਨਾਲ ਅਸੀਂ ਮਤਲਬ ਜਿਹੜੀ ਹੈਗੀ ਆ ਪਾਣੀ ਦੀ ਸੁਵਿਧਾ ਵੀ ਰੱਖੀ ਆ, ਡਿਸਪੋਜ਼ੇਬਲ ਜਿਹੜਾ ਪਾਣੀ ਹੈਗਾ ਅਸੀਂ ਦਿੰਦੇ ਆ, ਤੇ ਸੋ that ਕਿ ਕਿਸੇ ਨੂੰ ਕੋਈ ਮਤਲਬ ਵੀ ਪੇਟ ਦੀ ਸਮੱਸਿਆ ਜਾਂ ਪਾਣੀ ਵੱਲੋਂ ਕੋਈ ਕਿਸੇ ਨੂੰ ਕੋਈ ਸਮੱਸਿਆ ਆ ਰਹੀ ਹੈ ਤਾਂ ਉਹ ਨਾ ਆਵੇ ਜੀ।
ਡਾਕਟਰ ਸਾਹਿਬ, ਮੇਲਿਆਂ ਵਿੱਚ ਪਲਾਸਟਿਕ ਬਹੁਤ ਜ਼ਿਆਦਾ ਪਿਛਲੇ ਸਾਲ ਵੀ ਦੇਖਿਆ ਗਿਆ ਸੀ। ਹੁਣ ਵੀ ਸਰਕਾਰ ਨੇ ਵੀ ਔਰ ਡੀਸੀ ਮੈਡਮ ਨੇ ਵੀ ਕਿਹਾ ਕਿ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਵੇ। ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਸ਼ਰਮਾ ਜੀ, ਇਦਾਂ ਹੈਗਾ, ਪਲਾਸਟਿਕ ਚਲੋ ਅਫਸਰ ਆਪਣਾ ਮਤਲਬ ਖਾਨਾ ਪੂਰਤੀ ਕਰ ਦਿੰਦੇ ਆ, ਕਹਿ ਦਿੰਦੇ ਹੈਗੇ ਆ ਵੀ ਮਤਲਬ ਬੰਦ ਕਰ ਦਿਓ, ਪਰ ਲੋਕ ਨਹੀਂ ਹਟਦੇ। ਕੰਪਨੀਆਂ ਬਣਾਉਣ ਤੋਂ ਨਹੀਂ ਹਟਦੀਆਂ, ਲੋਕ ਵੇਚਣ ਤੋਂ ਨਹੀਂ ਹਟਦੇ, ਲੋਕ ਖਰੀਦਣ ਤੋਂ ਨਹੀਂ ਹਟਦੇ। ਸਾਡੀ ਵੀ ਮਤਲਬ ਵੀ ਪੂਰੀ ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਪਲਾਸਟਿਕ ਜਿਹੜਾ ਨਾ ਯੂਜ਼ ਕੀਤਾ ਜਾਵੇ, ਕਿਉਂਕਿ ਗਲਦਾ ਨਹੀਂ ਹੈਗਾ ਔਰ ਜਦੋਂ ਮੇਲੇ ਤੋਂ ਬਾਅਦ 2-2 ਮਹੀਨੇ ਤੱਕ ਮਤਲਬ ਜਿਹੜਾ ਪਲਾਸਟਿਕ ਹੈ ਇੱਧਰ ਉੱਧਰ ਖਿਲ ਰਿਹਾ ਹੁੰਦਾ ਤੇ ਉਹ ਜ਼ਿਆਦਾ ਬਿਮਾਰੀਆਂ ਫੈਲਾਉਣ ਦੇ ਵਿੱਚ ਮਤਲਬ ਵੀ ਪ੍ਰੋਬਲਮ ਕ੍ਰੀਏਟ ਕਰਦਾ ਜੀ। ਸ਼ਰਮਾ ਜੀ, ਮੇਰੀ ਇੱਕ ਪੁਲਿਸ ਪ੍ਰਸ਼ਾਸਨ ਅੱਗੇ, ਐਸਐਸਪੀ ਸਾਹਿਬ ਅੱਗੇ ਇੱਕ ਛੋਟੀ ਜਿਹੀ ਬੇਨਤੀ ਹੈ। ਇੱਕ ਜਿਹੜੇ ਰਾਤ ਨੂੰ 7 ਵਜੇ ਤੋਂ ਬਾਅਦ ਡੀਜੇ ਲੱਗਦੇ ਆ, ਉਹਨਾਂ ਤੇ ਨੱਥ ਪਾਈ ਜਾਵੇ। ਦੂਸਰਾ, ਜਿਹੜੀ ਪੈਟਰੋਲਿੰਗ ਹੈਗੀ ਆ ਰਾਤ ਦੀ, ਉਹ ਜ਼ਿਆਦਾ ਵਧਾ ਦਿੱਤੀ ਜਾਵੇ, ਤਾਂ ਜੋ ਜਿਹੜੇ ਪੈਦਲ ਯਾਤਰੂ ਜਾਂਦੇ ਆ, ਉਹਨਾਂ ਨੂੰ ਸੁਵਿਧਾ ਮਤਲਬ ਬਣੀ ਰਵੇ, ਉਹ ਆਪਣੇ ਆਪ ਨੂੰ ਡਰ ਜਾਂ ਭੈ ਮਹਿਸੂਸ ਨਾ ਕਰਨ। ਜੈ ਮਾਤਾ ਦੀ।